ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਇਹ ਬੀਜ ਹੈਗਾ ਆਪਣੇ PR 126। ਇਹਨੂੰ ਹੁਣ ਹਲਦੀ ਰੋਗ ਇੰਨਾ ਜ਼ਿਆਦਾ ਪੈ ਗਿਆ ਜੀ, ਆਹ ਦੇਖੋ, ਕਿਉਂਕਿ ਇਹ ਆਪਾਂ ਲਾਈ ਸੀਗੀ ਲੇਟ। ਜਿੰਨੀ ਆਪਾਂ ਨੇ ਇਹ ਲੇਟ ਲਾਈ ਆ, ਉਹਨੂੰ ਹਲਦੀ ਰੋਗ ਬਹੁਤ ਜ਼ਿਆਦਾ ਪਿਆ ਆਪਣੇ। ਜੋ ਅਗੇਤੀ ਆ, ਉਹਨੂੰ ਤਾਂ ਜਮਾ ਵੀ ਨਹੀਂ ਹੈਗਾ। ਇਹ ਆਪਣੇ 6-7 ਕਿੱਲਿਆਂ ਨੂੰ ਯਾਨੀ ਕਿ ਹਲਦੀ ਰੋਗ ਬਹੁਤ ਜ਼ਿਆਦਾ ਹੈ। ਤੇ ਆਪਾਂ ਇਹਦੇ ਪਰ ਅੱਜ ਕਰ ਰਹੇ ਹਾਂ ਜੀ ਸਪਰੇਅ। ਆਪਾਂ ਤੁਹਾਡੇ ਨਾਲ ਦਵਾਈ ਵੀ ਸ਼ੇਅਰ ਕਰ ਰਹੇ ਹਾਂ, ਕਿਹਦਾ ਛਿੜਕਾਅ ਕਰ ਰਹੇ ਹਾਂ, ਕਿਉਂਕਿ ਇਸ ਸਾਲ ਆਪਣੇ ਭਰਾਵਾਂ ਨੇ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਕਰਕੇ ਦੇਖ ਲਈਆਂ, ਜਿਵੇਂ ਕਿ ਕਾਪਰ ਆਕਸੀਸਾਈਡ ਆਉਂਦਾ ਜਾਂ ਕਾਪਰ 2000 ਜਾਂ ਕਾਪਰ 3000, ਜੋ ਵੀ ਪ੍ਰੋਡਕਟ ਆਉਂਦੇ ਨੇ ਸਾਰੇ ਵਰਤ ਕੇ ਦੇਖ ਲਏ, ਪਰ ਰੁਕਣ ਦਾ ਨਾਂ ਨਹੀਂ ਲੈ ਰਹੀ। ਚਲੋ ਆਪਾਂ ਜਿਹੜਾ ਪ੍ਰੋਡਕਟ ਵਰਤ ਰਹੇ ਹਾਂ ਕੋਈ ਬਾਹਲਾ ਮਹਿੰਗਾ ਨਹੀਂ, ਤੇ ਆਪਾਂ ਨੇ ਇਹ 3-4 ਸਾਲ ਪਹਿਲਾਂ ਵਰਤਿਆ ਸੀਗਾ, ਲਗਾਤਾਰ 2 ਸਾਲ ਆਪਾਂ ਇਹਨੂੰ ਵਰਤਦੇ ਰਹੇ ਹਾਂ, ਕਿਉਂਕਿ ਆਪਾਂ PR 126 ਲਗਾਤਾਰ ਲਾ ਰਹੇ ਹਾਂ ਆਏ ਸਾਲ। ਤੇ ਆਪਣੇ ਉਹ ਸਾਲ ਵੀ ਹਲਦੀ ਕਾਫੀ ਲੱਗੀ ਸੀਗੀ, ਕਿਉਂਕਿ ਆਪਾਂ ਇਹਦਾ ਹੋਰ ਦੇਖਿਆ ਜੀ ਛਿੜਕਾਅ ਕਰਕੇ, ਜੋ ਜਿੱਥੇ ਮੰਨ ਲਓ ਇਹ ਹਲਦੀ ਆ, ਉੱਥੇ ਤੁਹਾਡੀ ਉਹ ਸਵਾਹ ਜਿਹੀ ਬਣ ਜੂਗੀ ਤੇ ਅੱਗੇ ਜਮਾ ਨਹੀਂ ਵਧਣ ਦਿੰਦੀ ਹੈਗੀ। ਆਪਾਂ ਤੁਹਾਡੇ ਨਾਲ ਦਵਾਈ ਵੀ ਅੱਗੇ ਸ਼ੇਅਰ ਕਰਦੇ ਹਾਂ। ਇਹ ਦਵਾਈ ਹੈ ਜੀ Chelacop, ਕਿਉਂਕਿ ਆਪਾਂ ਨੇ ਇਹ 2-3 ਸਾਲ ਪਹਿਲਾਂ ਲਗਾਤਾਰ ਵਰਤਦੇ ਰਹੇ ਹਾਂ। ਰਿਜ਼ਲਟ ਇਹਦਾ ਬਹੁਤ ਹੀ ਟੌਪ ਆ ਤੇ ਕੋਈ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਹੈਗਾ ਜੀ। ਇਹ ਸਿਰਫ ਮੰਨ ਕੇ ਚੱਲੋ ਇੱਕ ਇਹ ਪੁੜੀ 200 ਰੁਪਏ ਦੀ ਮਿਲ ਜਾਂਦੀ ਆ ਆਪਾਂ ਨੂੰ ਮਾਰਕੀਟ ਦੇ ਵਿੱਚ, 180 ਤੋਂ ਲੈ ਕੇ 200 ਦੇ ਵਿੱਚ ਵਿੱਚ। ਤੇ 100 ਗ੍ਰਾਮ ਦੀ ਪੁੜੀ 1 ਏਕੜ ਦੇ ਵਿੱਚ ਪੈਂਦੀ ਆ। ਤੇ ਬਸ ਆਪਾਂ ਨੇ ਗੱਲਾਂ ਦਾ ਦੋ ਤਿੰਨ ਦਾ ਜ਼ਰੂਰ ਧਿਆਨ ਰੱਖਣਾ ਜਦੋਂ ਇਹ ਵਿੱਚ ਇੱਕ ਪਾਉਣੀ ਆ, ਕਿਉਂਕਿ ਇੱਕ ਤਾਂ ਘੱਟੋ ਘੱਟ 150 ਲੀਟਰ ਪਾਣੀ ਲਾਉਣਾ ਹੈ। ਜੇ 200 ਲੀਟਰ ਲਾ ਸਕਦੇ ਹਾਂ ਤਾਂ ਇਹਦੇ ਹੋਰ ਵਧੀਆ ਰਿਜ਼ਲਟ ਆਉਂਦੇ ਨੇ। ਇੱਕ ਇਹਨੂੰ ਕਿਤੇ ਆਪਾਂ ਇਹ ਨਹੀਂ ਹੈਗਾ ਕਿ ਕਿਤੇ ਆਪਾਂ ਕਿਤੇ ਮੰਨ ਲਓ ਕੋਈ ਦੈੜੀ ਤੇ ਐਂਡ 'ਚ ਆਪਣੇ ਕੋਲ ਪੰਪ 'ਚ ਸਪਰੇਅ ਬਚ ਗਈ, ਇਹਨੂੰ ਖੜ ਕੇ ਮਾਰ ਦਿਓਗੇ, ਕਿਉਂਕਿ ਜਿੱਥੇ ਇਹਦਾ ਛਿੜਕਾਅ ਜ਼ਿਆਦਾ ਹੋ ਜਾਂਦਾ, ਉੱਥੋਂ ਪੱਤੇ ਇਹ ਫੂਕ ਦਿੰਦੀ ਹੈ ਜੀ। ਕਿਉਂਕਿ ਬਹੁਤ ਵਧੀਆ ਰਿਜ਼ਲਟ ਆ, ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਇਹ ਪਹਿਲਾਂ ਖੁਦ ਵਰਤੀ ਆ। ਚਲੋ ਜੇ ਕੋਈ ਮੇਰਾ ਭਰਾ ਸਪਰੇਅ ਕਰ ਰਿਹਾ, ਜੇ ਕਿਸੇ ਕੋਲ ਦੁਕਾਨਦਾਰ ਕੋਲੋਂ ਇਹ ਤੁਹਾਨੂੰ ਮਿਲਦੀ ਆ, ਤਾਂ ਤੁਸੀਂ ਇਹਨੂੰ ਵਰਤ ਕੇ ਜ਼ਰੂਰ ਦੇਖਿਓ, ਭਾਵੇਂ 2-3 ਕਿੱਲਿਆਂ 'ਚ। ਜੇ ਤੁਹਾਨੂੰ ਲੱਗਦਾ ਕਿਤੇ ਆਪਣੇ ਖੇਤ ਦੇ ਵਿੱਚ ਹਲਦੀ ਆ, ਤਾਂ ਇਹ ਜ਼ਰੂਰ ਵਰਤ ਕੇ ਦੇਖਿਓ, ਕਿਉਂਕਿ ਇਸ ਸਾਲ ਤਾਂ ਆਪਣੇ ਭਰਾਵਾਂ ਨੇ ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟ ਵਰਤ ਲਏ। ਇੱਕ ਇਹਦਾ ਹੋਰ ਬਹੁਤ ਫਾਇਦਾ ਜੀ, ਮੰਨ ਲਓ ਕੋਈ ਆਪਾਂ ਫੰਗੀਸਾਈਡ ਕਰਨਾ ਜਾਂ ਤੇਲੇ ਵਾਲੀ ਕਰਨੀ ਆ, ਇਹ ਹਰੇਕ ਦਵਾਈ ਦੇ ਵਿੱਚ ਮਿਕਸ ਹੋ ਜਾਂਦੀ ਆ, ਕਿਉਂਕਿ ਕਈ ਕਾਪਰ ਇੱਦਾਂ ਦੇ ਨੇ ਇਕੱਲੇ ਕਰਨੇ ਪੈਂਦੇ ਨੇ, ਤੇ ਇਹ ਮਿਕਸ ਹੋ ਜਾਂਦੀ ਹੈ ਜੀ। ਕੋਈ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ, ਸਿਰਫ 200 ਰੁਪਈਏ ਦਾ ਏਕੜ ਦਾ ਖਰਚਾ ਹੈ।
ਤੁਸੀਂ ਕਿਸੇ ਵੀ ਦਵਾਈ ਨਾਲ ਇਹਨੂੰ ਮਿਕਸ ਕਰ ਸਕਦੇ ਹੋ। ਤੇ ਆਪਣੇ ਘੱਟੋ ਘੱਟ ਅੱਜ ਆਪਾਂ 7-8 ਕਿੱਲਿਆਂ ਤੇ ਕਰ ਰਹੇ ਹਾਂ, ਕਿਉਂਕਿ ਜਿਹੜੀ ਆਪਣੀ ਗੇਤੀ ਵੈਰਾਈਟੀ ਆ 26, ਉਹਨੂੰ ਤਾਂ ਜਮਾਂ ਵੀ ਨਹੀਂ ਹੈਗੀ। ਜੋ ਆਪਾਂ ਨੇ ਯਾਨੀ ਕਿ 7ਵੇਂ ਮਹੀਨੇ ਦੀ 5 ਤਰੀਕ ਤੋਂ ਬਾਅਦ ਲਾਈ ਆ, ਉਹਨੂੰ ਜ਼ਰੂਰ ਹੈਗੀ ਜੀ ਹਲਦੀ ਰੋਗ। ਤੇ ਨਾਲ ਪਾ ਰਹੇ ਹਾਂ ਜੀ ਆਪਾਂ ਥਾਇਆ 1 ਲੀਟਰ ਨੂੰ 10 ਕਿੱਲਿਆਂ ਦੇ ਵਿੱਚ। ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਹਲਦੀ ਤੋਂ ਬਾਹਲੀ ਸਮੱਸਿਆ ਆ ਰਹੀ ਆ, ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ ਜ਼ਰੂਰ, ਕਿਉਂਕਿ ਬਹੁਤ ਵਧੀਆ ਆਪਾਂ ਪਹਿਲਾਂ ਵਰਤੀ, ਆਪਾਂ ਕਿਸੇ ਨੂੰ ਗਲਤ ਸੁਝਾਅ ਨਹੀਂ ਦੇ ਰਹੇ। ਭਾਵੇਂ ਤੁਸੀਂ ਥੋੜ੍ਹੀ ਵਰਤ ਕੇ ਹੀ ਦੇਖ ਲਿਓ 2-1 ਏਕੜ ਤੇ, ਗਾਹਾਂ ਵਾਸਤੇ ਆਪਾਂ ਨੂੰ ਚਲੋ ਪਤਾ ਲੱਗ ਜਾਂਦਾ। ਠੀਕ ਹੈ ਜੀ, ਭਰਾ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਭਰਾ ਕੋਲ ਆ ਤੁਹਾਡੇ ਨਾਲ ਸ਼ੇਅਰ ਕਰਨ ਨਾਲ ਵੀਡੀਓ ਚਲੀ ਜਾਂਦੀ ਹੈ, ਚਲੋ ਕਿਸੇ ਦਾ ਫਾਇਦਾ ਹੋ ਜਾਵੇ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।